ਇੱਕ ਇੰਜੀਨੀਅਰ ਜੋੜੇ ਨੇ ਆਪਣਾ ਵਿਆਹ ਬਿਲਕੁਲ ਸਿੰਪਲ ਅਤੇ ਸਾਦੇ ਤਰੀਕੇ ਦੇ ਨਾਲ ਕਰਕੇ ਉਹ ਜਿਹੜੇ 10 ਲੱਖ ਰੁਪਏ ਵਿਆਹ ਦੇ ਵਿੱਚ ਖਰਚਣੇ ਸੀ, ਉਹ ਪੈਸਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਦਾਨ ਦੇ ਦਿੱਤਾ ਤਾਂ ਕਿ ਸਕੂਲ ਦੇ ਵਿੱਚ ਕੰਪਿਊਟਰ ਲੈਬ ਬਣ ਸਕੇ ਅਤੇ ਬੱਚੇ ਪੜ੍ਹ ਲਿਖ ਕੇ ਇੰਜੀਨੀਅਰ, ਡਾਕਟਰ ਅਤੇ ਅਫਸਰ ਬਣ ਸਕਣ। ਇਹ ਕਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਜੀ ਹਾਂ, ਦੱਸ ਦਈਏ ਕਿ ਮਹਾਰਾਸ਼ਟਰ ਦੀ ਇਹ ਵੀਡੀਓ ਅਤੇ ਇਹ ਤਸਵੀਰ, ਇਸ ਜੋੜੇ ਨੂੰ ਜਿਹੜਾ ਹੈ ਤੁਸੀਂ ਵੀ ਵਧਾਈਆਂ ਦਵੋ ਅਤੇ ਇਸ ਖਬਰ ਨੂੰ ਤੁਸੀਂ ਵੀ ਸ਼ੇਅਰ ਕਰੋ। ਪੂਰੀ ਕਹਾਣੀ ਜਾਣੇ ਬਿਨਾਂ ਬਿਲਕੁਲ ਨਾ ਜਾਇਓ। 1 ਮਿੰਟ ਕੱਢ ਕੇ ਇਹਨਾਂ ਦੀ ਪੂਰੀ ਜਿਹੜੀ ਮੋਟੀਵੇਸ਼ਨਲ ਕਹਾਣੀ ਹੈ ਉਹ ਜਾਣ ਕੇ ਜਾਇਓ। ਜੀ ਹਾਂ, ਦੱਸ ਦਈਏ ਕਿ ਇਹ ਦੋਵੇਂ ਜਾਣੇ ਜਿਹੜੇ ਨੇ ਉਹ ਪੜ੍ਹੇ ਲਿਖੇ ਨੇ ਅਤੇ ਲੜਕਾ ਜਿਹੜਾ ਹੈ ਉਹ ਇੰਜੀਨੀਅਰ ਹੈ। ਉਸਨੇ ਡਿਸਾਈਡ ਕੀਤਾ ਕਿ ਮੈਂ ਆਪਣੇ ਵਿਆਹ ਦੇ ਵਿੱਚ ਜਿਹੜਾ ਹੈ ਉਹ ਫਾਲਤੂ ਖਰਚਾ ਨਹੀਂ ਕਰਾਂਗਾ। ਉਸਨੇ ਨਾ ਹੀ ਡੀਜੇ ਲਗਾਇਆ, ਨਾ ਹੀ ਉਸਨੇ ਟੈਂਟ ਲਗਾਇਆ, ਨਾ ਹੀ ਉਸਨੇ ਕੋਈ ਪਟਾਕੇ ਵਜਾਏ ਤੇ ਨਾ ਹੀ ਕੋਈ ਉਸਨੇ ਬਹੁਤ ਜ਼ਿਆਦਾ ਜਿਹੜਾ ਆਪਣੇ ਵਿਆਹ ਦੇ ਵਿੱਚ ਰਸ਼ ਕੀਤਾ। ਉਸਨੇ ਸਿਰਫ 25 ਬੰਦੇ ਆਪਣੇ ਵਿਆਹ ਦੇ ਵਿੱਚ ਸੱਦੇ ਅਤੇ 25 ਬੰਦਿਆਂ ਨੂੰ ਜਿਹੜਾ ਹੈ ਉਹ ਸਾਦਾ ਖਾਣਾ ਖਵਾਇਆ। ਜਿਹੜੇ 10 ਲੱਖ ਰੁਪਏ ਉਹਨਾਂ ਨੇ ਕਿਹਾ ਕਿ ਅਸੀਂ ਵਿਆਹ ਦੇ ਵਿੱਚ ਖਰਚਣਾ ਹੈ, ਉਹਨਾਂ ਨੇ ਆਪਣੇ ਹੀ ਇਲਾਕੇ ਦੇ ਇੱਕ ਪ੍ਰਾਇਮਰੀ ਸਕੂਲ ਨੂੰ, ਸਰਕਾਰੀ ਸਕੂਲ ਨੂੰ ਉਹ 10 ਲੱਖ ਰੁਪਏ ਜਿਹੜਾ ਹੈ ਉਹ ਦਾਨ ਦੇ ਦਿੱਤਾ ਤਾਂ ਕਿ ਸਕੂਲ ਦੇ ਬੱਚੇ ਜਿਹੜੇ ਨੇ ਉਹ ਪੜ੍ਹ ਲਿਖ ਕੇ ਆਪਣਾ ਭਵਿੱਖ ਜਿਹੜਾ ਹੈ ਉਹ ਸੁਧਾਰ ਸਕਣ। ਉਹਨਾਂ ਨੇ ਇਹ 10 ਲੱਖ ਰੁਪਏ ਕੰਪਿਊਟਰ ਲੈਬ ਵਗੈਰਾ ਬਣਾਉਣ ਦੇ ਲਈ ਦਿੱਤਾ ਹੈ ਤਾਂ ਕਿ ਸਕੂਲ ਜਿਹੜਾ ਹੈ ਉਹ ਥੋੜਾ ਜਿਹਾ ਡਿਵੈਲਪ ਹੋ ਸਕੇ ਤੇ ਸਰਕਾਰੀ ਸਕੂਲ ਦੇ ਵਿੱਚ ਜਿਹੜੇ ਗਰੀਬ ਬੱਚੇ ਪੜ੍ਹ ਰਹੇ ਨੇ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਣ ਸਕੇ। ਇਸ ਖਬਰ ਨੂੰ ਜਿਵੇਂ ਹੀ ਸੋਸ਼ਲ ਮੀਡੀਆ ਤੇ ਹਵਾ ਮਿਲੀ, ਲੋਕਾਂ ਨੇ ਇਹਨਾਂ ਨੂੰ ਵਧਾਈਆਂ ਦਾ ਪੂਰਾ ਤਾਂਤਾ ਲਗਾ ਦਿੱਤਾ। ਲੋਕਾਂ ਨੇ ਕਿਹਾ ਕਿ ਇਹ ਕਰਨ ਦੇ ਲਈ ਵੀ ਜਿਗਰਾ ਚਾਹੀਦਾ ਹੈ। ਇਹ ਖਬਰ ਜਿਹੜੀ ਹੈ ਇੱਕ ਮਿਸਾਲ ਹੈ ਕਿ ਹਰ ਕੋਈ ਦੁਨੀਆ ਤੇ ਲਾਲਚੀ ਕਿਸਮ ਦਾ ਇਨਸਾਨ ਨਹੀਂ ਹੈ। ਹਰ ਕੋਈ ਸਿਰਫ ਆਪਣਾ ਫਾਇਦਾ ਨਹੀਂ ਸੋਚਦਾ ਹੈ, ਹਰ ਕੋਈ ਸਿਰਫ ਆਪਣੀ ਖੁਸ਼ੀ ਨਹੀਂ ਸੋਚਦਾ ਹੈ। ਹਰ ਇੱਕ ਤਰੀਕੇ ਦੇ ਨਾਲ ਲੋਕ ਦੁਨੀਆ ਤੇ ਵੱਖੋ ਵੱਖਰੇ ਨੇ। ਸੋ ਇਹ ਇੰਜੀਨੀਅਰ ਜੋੜੇ ਨੂੰ ਜਿੰਨੀਆਂ ਇਸ ਸਮੇਂ ਦੁਆਵਾਂ ਮਿਲ ਰਹੀਆਂ ਨੇ, ਜਿੰਨੀਆਂ ਵਧਾਈਆਂ ਮਿਲ ਰਹੀਆਂ ਨੇ, ਉਨੀਆਂ ਹੀ ਜਿਹੜੀਆਂ ਨੇ ਉਹ ਘੱਟ ਲੱਗ ਰਹੀਆਂ ਨੇ, ਕਿਉਂਕਿ ਇਸ ਇੰਜੀਨੀਅਰ ਜੋੜੇ ਨੇ ਜਿਹੜਾ ਹੈ ਉਹ ਕੋਈ ਆਪਣੇ ਵਿਆਹ ਦੇ ਵਿੱਚ ਜਿਹੜਾ ਹੈ ਉਹ ਜਸ਼ਨ ਦਾ ਮਾਹੌਲ ਨਹੀਂ ਬਣਾਇਆ। ਉਹਨਾਂ ਨੇ ਵਿਆਹ ਦੇ ਉੱਤੇ ਕਿਸੇ ਵਾਧੂ ਇਨਸਾਨ ਨੂੰ ਵੀ ਨਹੀਂ ਸੱਦਿਆ। ਉਹਨਾਂ ਨੇ ਸਿਰਫ 25 ਗੈਸਟ, ਮੁੰਡੇ ਅਤੇ ਕੁੜੀ ਦੋਵਾਂ ਦੇ ਮਿਲਾ ਕੇ ਸਿਰਫ ਔਰ ਸਿਰਫ 25 ਜਾਣੇ ਵਿਆਹ ਦੇ ਵਿੱਚ ਸ਼ਾਮਲ ਸੀ ਅਤੇ ਬੜੇ ਹੀ ਸਾਦੇ ਤਰੀਕੇ ਦੇ ਨਾਲ ਇਹਨਾਂ ਨੇ ਵਿਆਹ ਕਰਵਾਇਆ ਅਤੇ ਬੜੇ ਹੀ ਸਾਦੇ ਤਰੀਕੇ ਦੇ ਨਾਲ ਸਾਰਿਆਂ ਨੂੰ ਰੋਟੀ ਖਵਾਈ। ਜਿਵੇਂ ਇੱਕ ਆਮ ਰੋਟੀ ਖਵਾਈ ਦੀ ਹੈ, 25 ਜਾਣਿਆਂ ਨੂੰ ਉਵੇਂ ਹੀ ਰੋਟੀ ਖਵਾਈ ਅਤੇ ਉਹਨਾਂ ਨੇ ਇਹ ਪੈਸਿਆਂ ਨੂੰ ਬੱਚਿਆਂ ਦੇ ਭਵਿੱਖ ਤੇ ਲਗਾ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਇਹ ਪੈਸਾ ਇੱਕ ਦਿਨ ਦੇ ਵਿੱਚ ਉਡਾ ਕੇ ਖਤਮ ਕਰ ਦੇਵਾਂਗੇ, ਇੱਕ ਦਿਨ ਦੇ ਵਿੱਚ ਖਾ ਕੇ ਖਤਮ ਕਰ ਦੇਵਾਂਗੇ ਤੇ ਮੁੜ ਕੇ ਕਿਸੇ ਨੇ ਨਾਮ ਤੱਕ ਨਹੀਂ ਲੈਣਾ ਕਿ ਇਹਨਾਂ ਦਾ ਵਿਆਹ ਵਧੀਆ ਹੋਇਆ ਸੀ। ਪਰ ਜੇਕਰ ਅਸੀਂ ਇਹ ਪੈਸਾ ਬੱਚਿਆਂ ਦੇ ਭਵਿੱਖ ਤੇ ਲਗਾਵਾਂਗੇ ਤੇ ਅੱਜ ਤੋਂ ਕੁਝ ਸਾਲ ਬਾਅਦ ਇਹ ਬੱਚੇ ਕਿਤੇ ਨਾ ਕਿਤੇ ਕੁਝ ਨਾ ਕੁਝ ਬਣ ਕੇ ਨਿਕਲਣਗੇ। ਸਰਕਾਰੀ ਸਕੂਲਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਦਾਨ ਇਸ ਕਰਕੇ ਅਸੀਂ ਦੇ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਵੀ ਕੰਪਿਊਟਰ ਦੀ ਨੌਲੇਜ ਹੋਵੇ, ਉਹਨਾਂ ਨੂੰ ਵੀ ਪਤਾ ਹੋਵੇ ਕਿ ਕੰਪਿਊਟਰ ਲੈਬ ਕੀ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਬੱਚਿਆਂ ਦਾ ਭਵਿੱਖ ਅਸੀਂ ਨਹੀਂ ਸੋਚਾਂਗੇ ਤੇ ਕੌਣ ਸੋਚੇਗਾ?
ਸੋ ਤੁਸੀਂ ਵੀ ਇਸ ਨੌਜਵਾਨ ਦੇ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ, ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਇਸ ਨੌਜਵਾਨ ਨੇ ਜੋ ਇਹ ਮਿਸਾਲ ਕਾਇਮ ਕੀਤੀ ਹੈ ਕਿ ਹਰ ਇੱਕ ਨੌਜਵਾਨ ਨੂੰ ਅਜਿਹਾ ਕਰਨਾ ਚਾਹੀਦਾ ਹੈ? ਕਿਉਂਕਿ ਬਹੁਤ ਸਾਰੇ ਲੋਕ ਆਖਦੇ ਨੇ ਕਿ ਵਿਆਹ ਤਾਂ ਜੀ ਇੱਕੋ ਹੀ ਵਾਰ ਹੁੰਦਾ ਹੈ, ਪਤਾ ਨਹੀਂ ਅਗਲੇ ਜਨਮ ਜੀ ਅਸੀਂ ਬਣਾਂਗੇ, ਨਹੀਂ ਬਣਾਂਗੇ, ਅਸੀਂ ਆਪਣੀ ਜ਼ਿੰਦਗੀ ਜੀਣੀ ਚਾਹੀਦੀ ਹੈ, ਸਾਨੂੰ ਆਪਣੀ ਜ਼ਿੰਦਗੀ ਹਰ ਤਰੀਕੇ ਨਾਲ ਜੀਣੀ ਚਾਹੀਦੀ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਨੌਜਵਾਨ ਨੇ ਜੋ ਕੀਤਾ ਉਹ ਬਿਲਕੁਲ ਸਹੀ ਕੀਤਾ ਜਾਂ ਗਲਤ ਕੀਤਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।